ਜੀਵਨ ਵਿੱਚ ਅਨੁਸ਼ਾਸਨ ਦਾ ਮਹੱਤਵ। ਜੀਵਨ ਵਿੱਚ ਅਨੁਸ਼ਾਸਨ ਦਾ ਬਹੁਤ ਮਹੱਤਵ ਹੈ। ਅਨੁਸ਼ਾਸਨ ਦਾ ਅਰਥ ਨਿਯਮ ਅਤੇ ਕਾਇਦੇ ਦੇ ਅਧੀਨ ਕੰਮ ਕਰਨਾ ਹੈ। ਸਵੈ ਅਨੁਸ਼ਾਸਨ ਵਿੱਚ ਅਸੀਂ ਖੁਦ ਲਈ ਅਨੁਸ਼ਾਸਨ ਬਣਾਉਂਦੇ ਹਾਂ। ਫਿਰ ਇਸੇ ਅਨੁਸ਼ਾਸਨ ਦੇ ਨਾਲ ਰੋਜ਼ਮੱਰਾ ਦੇ ਕੰਮਕਾਜ ਕਰਦੇ ਹਾਂ। ਅਨੁਸ਼ਾਸਿਤ ਵਿਅਕਤੀ ਦਾ ਜੀਵਨ ਮਿਸਾਲ ਬਣ ਜਾਂਦਾ ਹੈ। ਉਹ ਸਰੀਰਕ ਅਤੇ ਮਾਨਸਿਕ ਦੋਵਾਂ ਰੂਪਾਂ ਵਿੱਚ ਮਜ਼ਬੂਤ ਹੁੰਦਾ ਹੈ। ਅਨੁਸ਼ਾਸਨ ਹੀ ਸਫਲਤਾ ਦਾ ਧੁਰਾ ਹੈ। ਇਹੀ ਉਹ ਨੀਂਹ ਦੀ ਇੱਟ ਹੈ ਜਿਸ 'ਤੇ ਸਫਲਤਾ ਦਾ ਵਿਸ਼ਾਲ ਭਵਨ ਖੜ੍ਹਾ ਕੀਤਾ ਜਾ ਸਕਦਾ ਹੈ। ਕੁਦਰਤ ਅਨੁਸ਼ਾਸਨ ਦੀ ਸਭ ਤੋਂ ਵੱਡੀ ਮਿਸਾਲ ਹੈ। ਅਨੁਸ਼ਾਸਨ ਦੇ ਬਲਬੂਤੇ ਜਨਤਕ ਜੀਵਨ 'ਚ ਅਦਭੁਤ ਅਤੇ ਅਦੁੱਤੀ ਤਬਦੀਲੀਆਂ ਲਿਆਂਦੀਆਂ ਜਾ ਸਕਦੀਆਂ ਹਨ। ਸਾਨੂੰ ਅਨੁਸ਼ਾਸਿਤ ਰਾਸ਼ਟਰ ਦੇ ਨਿਰਮਾਣ ਵਿੱਚ ਭੂਮਿਕਾ ਨਿਭਾਉਣੀ ਚਾਹੀਦੀ ਹੈ। ਧੰਨਵਾਦ।